ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਅੱਜ ਬਾਈ ਇਹਨੂੰ ਮਿਲੇ ਸੀਗੇ, ਬਾਈ ਜੈ ਸਿੰਘ ਹੈ, ਬੱਧਨੀ ਕਲਾਂ ਬਾਈ ਦਾ ਪਿੰਡ ਹੈ ਮੋਗੇ ਜ਼ਿਲ੍ਹੇ 'ਚ। ਤੇ ਬਾਕੀ ਸਾਰੇ ਭਰਾ ਜਾਣਦੇ ਆ ਹਨਾ, ਮੈਥੋਂ ਪਹਿਲਾਂ ਦੇ ਜਾਣਦੇ ਆ ਭਰਾ। ਬਾਈ ਕੋਲੇ ਇੱਕ ਸਾਹਣ ਹੈ ਬਹੁਤ, ਜਿਹੜੇ ਨੇ ਮੈਂ ਕਹਣਾ ਵੀ ਬਾਈ ਦਾ ਨਾਂ ਬਣਾਇਆ ਹੈਗਾ ਹਨਾ, ਤੇ ਬਲੀ ਸਾਹਣ, ਬਲੀ ਬੱਧਨੀ ਦੇ ਨਾਂ ਤੋਂ ਬਾਈ ਦਾ ਉਹਦਾ ਸੀਮਨ ਵੀ ਆਉਂਦਾ ਹੈਗਾ ਬੁੱਲ ਦਾ, ਤੇ ਮਸ਼ਹੂਰ ਹੈ। ਤੇ ਬਾਈ ਵੀ ਬੱਧਨੀ ਦੇ ਨਾਂ ਨਾਲ ਮੰਨ ਕੇ ਚੱਲੋ ਮਸ਼ਹੂਰ ਹੈ। ਤੇ ਅੱਜ ਬਾਈ ਤੋਂ ਸੀਮਨ ਲੈਤੇ ਆ ਬਾਈ ਬਲੀ ਦੇ। ਕਈ ਭਰਾਵਾਂ ਦੀ ਇੱਛਾ ਹੁੰਦੀ ਸੀਗੀ ਵੀ ਅਸੀਂ ਲਈਏ ਹਨਾ, ਪਰ ਮੇਰੇ ਏਰੀਏ ਦੇ ਵਿੱਚ ਸੀਮਨ ਨਹੀਂ ਸੀਗਾ ਉਹਦਾ। ਹੁਣ ਵੀ ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਲੈ ਵੀ ਸਕਦਾ, ਕੋਈ ਗੱਲ ਨਹੀਂ, ਪਰ ਆਪਣੀ ਇੱਛਾ ਸੀ ਵੀ ਇੱਕ ਪ੍ਰੋਜਨੀ ਟੈਸਟਡ ਝੋਟਾ ਬਾਈ, ਜਿਹੜਾ ਮੈਂ ਕਹਣਾ ਵੀ ਹਰੇਕ ਬੁੱਲ ਦਾ ਕੋਈ ਨਾ ਕੋਈ ਵਿਰੋਧ ਹੋਇਆ ਕਿਤੇ ਨਾ ਕਿਤੇ। ਅਗਲਾ ਕਹਿੰਦਾ ਯਾਰ ਝੋਟੀ ਦੇ ਕੱਟੀ ਦੇ ਮੱਥੇ 'ਚ ਫੁੱਲ ਆ ਗਿਆ ਬਈ, ਐਂ ਹੋ ਗਿਆ ਬਈ, ਵਾਹ ਹੋ ਗਿਆ ਹਨਾ, ਕੁਦਰਤੀ ਗੱਲਾਂ ਆ ਵੀ ਜਾਂਦੀਆਂ। ਪਰ ਇਹ ਇਹੋ ਜਿਹਾ ਸਾਹਣ ਹੈ ਇੱਕ ਜਿਹੜੇ ਦਾ ਕੋਈ ਵਿਰੋਧ ਨਹੀਂ ਹੋਇਆ ਸੋਸ਼ਲ ਮੀਡੀਆ ਤੇ ਜਾਂ ਊਂ ਵੀ ਕੋਈ ਵਿਰੋਧ ਨਹੀਂ ਹੋਇਆ, ਠੰਡੇ ਮਤੇ ਨਾਲ ਬਾਈ ਚੱਲਦਾ, ਇਸੇ ਹਿਸਾਬ ਨਾਲ ਹੀ ਮੰਨ ਕੇ ਚੱਲ ਰਿਕਾਰਡ ਪੱਖੋਂ ਚੱਲੀ ਜਾਂਦਾ ਝੋਟਾ ਹਨਾ। ਬਹੁਤ ਝੋਟੀਆਂ ਦੁੱਧ ਤੇ ਆਈਆਂ ਬਈ। ਪਰਸਨਲ ਬਾਈ ਨੂੰ ਤਾਂ ਚਲੋ ਬਹੁਤ ਟਾਈਮ ਪਹਿਲਾਂ ਦੇ ਮਿਲੇ ਆਪਾਂ, ਪਰ ਉਦੋਂ ਵੀ ਪਹਿਲਾਂ ਆਪਾਂ ਬੁੱਲ ਦਾ ਜਿਹੜਾ ਰਿਜ਼ਲਟ ਦੇਖਣ ਲੱਗ ਗਏ ਸੀਗੇ ਸੋਸ਼ਲ ਮੀਡੀਆ ਤੇ, ਜਦੋਂ ਇੰਨੇ ਗਰੁੱਪ ਨਹੀਂ ਬਣੇ ਸੀਗੇ WhatsApp ਤੇ ਜਾਂ YouTube ਵਾਲੇ ਇੰਨੇ ਚੈਨਲ ਨਹੀਂ ਬਣੇ ਸੀਗੇ, ਉਦੋਂ ਵੀ ਫੇਮਸ ਸੀਗਾ। ਤੇ ਬਾਕੀ ਬਾਈ ਨਾਲ ਕਰਦੇ ਆਂ ਗੱਲਬਾਤ, ਰਿਕਾਰਡ ਪੁੱਛਦੇ ਆਂ, ਝੋਟੀਆਂ ਪੁੱਛਦੇ ਆਂ ਕਿੰਨੇ ਕੁ ਦੁੱਧ ਤੇ ਆਈਆਂ। ਆਪਣੀ ਵੀ ਇੱਛਾ ਹੁੰਦੀ ਆ ਵੀ ਆਪਾਂ ਉਹੀ ਸੀਮਨ ਆਪਦੇ ਕੰਟੇਨਰ ਦੇ ਵਿੱਚ ਰੱਖੀਏ ਜਿਹੜਾ ਪ੍ਰੋਜਨੀ ਟੈਸਟਡ ਹੈਗਾ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਆਪਣਾ ਐਡਰੈਸ ਚਲੋ ਆਪਾਂ ਦੱਸਤਾ ਹਨਾ, ਇੱਕ ਬਲੀ ਦਾ ਬਾਈ ਆਪਣਾ ਜੇ ਦੱਸੀਏ ਵੀ ਚਲੋ ਮਾਂ ਪਿਓ ਬਾਰੇ, ਵੈਸੇ ਤਾਂ ਮੈਂ ਇਹ ਕਹਿਣਾ ਵੀ ਮਾਂ ਪਿਓ ਬਾਰੇ ਦੱਸਣ ਦੀ ਲੋੜ ਨਹੀਂ, ਜਦੋਂ ਝੋਟੀਆਂ ਆ ਜਾਣ ਫਿਰ ਤਾਂ ਭੁੱਲ ਜਾਓ ਨਾ ਮਗਰਲਾ ਰਿਕਾਰਡ, ਪਰ ਫਿਰ ਵੀ ਇੱਕ ਵਾਰੀ ਜਿਹੜੇ ਨਵੇਂ ਬੰਦੇ ਜੁੜੇ ਆ ਨਾ ਜਿਹੜੇ, ਉਹਨਾਂ ਵਾਸਤੇ ਇੱਕ ਵਾਰੀ ਆਪਾਂ ਦੱਸੀਏ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਝੋਟੀਆਂ ਆਈਆਂ ਹੋਈਆਂ। ਹਾਂ ਹਾਂ, ਸਹੀ ਗੱਲ ਹੈ ਵੀਰੇ। ਵੀਰੇ ਪਿਓ ਇਹਦਾ ਜੋ ਯੋਗਰਾਜ ਆ, ਜਿਹੜਾ ਬੁੱਢਾ ਵੰਨ ਕਹਿੰਦੇ, ਕਰਮਵੀਰ ਵੰਨ ਵੀ ਕਹਿੰਦੇ ਸੀ।
ਠੀਕ ਹੈ, ਉਹ ਮਰ ਗਿਆ ਹੁਣ ਮੇਰੇ ਖਿਆਲ।
ਹਾਂ, ਜਿਹੜੀ ਮਾਂ ਸੀ ਉਹਦੇ ਪੀ ਦੋ ਸੌ ਅਠਾਸੀ ਦੀ ਸੀ, ਉਹ ਕਰਮਵੀਰ ਦੇ ਘਰੋਂ ਹੀ ਆਪਾਂ ਲਿਆ ਸੀ ਕੱਟਾ ਇਹ।
ਹਾਂ ਠੀਕ ਹੈ, ਠੀਕ ਹੈ,
ਹਾਂ, ਤੇ ਮੰਨ ਲਓ ਇਹਦੀਆਂ ਕੱਟੀਆਂ ਪਹਿਲੇ ਸੂਏ ਬਾਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਵਿੱਚ ਦੁੱਧ ਰਿਹਾ, ਤੇ ਬਾਕੀ ਦੁੱਧ ਲੰਮਾ ਟਾਈਮ ਦਿੱਤਾ।
ਠੀਕ
ਇਹ ਜਿਹੜੇ ਵੀਰਾਂ ਕੋਲੇ ਕੱਟੀਆਂ ਸਭ ਨੂੰ ਪਤਾ, ਕਹਿਣ ਦੀ ਲੋੜ ਨਹੀਂ ਹਨਾ।
ਹੂੰ
ਇਹ ਨਹੀਂ ਵੀ ਜੇ ਗੱਭਣ ਹੋ ਗਈਆਂ ਤਾਂ ਉਹ ਦੋ ਮਹੀਨੇ ਦੁੱਧ ਦਿੱਤਾ, ਤੇ ਦੁੱਧੋਂ ਛੇ ਕਿਲੋ ਡਰਾਈ ਸੱਤ ਤੇ ਡਰਾਈ ਕਰਨੀਆਂ ਪਈਆਂ ਪਹਿਲਣ ਝੋਟੀਆਂ।
ਠੀਕ ਹੈ।
ਹਾਂ, ਦੁੱਧ ਲੰਮਾ ਟਾਈਮ ਦਿੱਤਾ, ਤੇ ਬਾਕੀ ਸੀਲ ਨਿਕਲੀਆਂ ਭਾਵੇਂ ਦੋਨੇ ਪਾਸੇ ਬਹਿ ਗਏ।
ਵੀ ਐਵਰੇਜ ਐਵਰੇਜ ਮੰਨ ਕੇ ਚੱਲ ਕਿੰਨੇ ਦੁੱਧ ਤੱਕ ਗਈਆਂ ਝੋਟੀਆਂ?
ਵੀਰੇ ਉੱਨੀ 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 ਕਿਲੋ ਦੇ ਵਿੱਚ ਵੀ ਝੋਟੀਆਂ ਗਈਆਂ, ਅਠਾਰਾਂ ਤੋਂ ਲੈ ਕੇ ਉੱਨੀ ਦੇ ਵਿੱਚ।
ਵੈਸੇ ਤਾਂ ਪੰਦਰਾਂ ਪਲੱਸ ਹੀ ਰਹੀਆਂ, ਚੌਦਾਂ ਪੰਦਰਾਂ। ਠੀਕ ਹੈ, ਵੀ ਚੌਦਾਂ ਪੰਦਰਾਂ ਤੋਂ ਪਲੱਸ ਰਹੀਆਂ
ਹਾਂ ਹਾਂ, ਬਾਕੀ ਹਾਂ ਆਪਣੇ ਜਿਹੜਾ ਹੁਣ ਪਿੰਦੀ ਹੋਣਾ ਮੇਲਾ
ਬੀ ਐਫ ਏ ਤੇ ਚਵਾਈ ਹੋਈ ਹੈ ਬਾਕੀ ਬਕਾਇਦਾ।
ਹਾਂ ਠੀਕ ਹੈ, ਠੀਕ B F A B F A ਵੀ
ਲਵਾਉਂਦੇ ਆ ਹਨਾ, ਇਹ ਤੇ ਵੀ ਚਵਾਈ ਹੋਈ। ਹਾਂ, ਲੁਹਾਰੇ ਦੀ, ਮੋਗੇ ਜ਼ਿਲ੍ਹੇ ਦੀ ਝੋਟੀ ਸੀ ਉਹ, ਲੁਹਾਰਾ ਪਿੰਡ ਸੀ।
ਦੋ ਦੰਦ ਸੀ, ਦੋ ਦੰਦ ਸੀ,
ਠੀਕ ਹੈ, ਠੀਕ ਹੈ।
ਹਾਂ, ਦੋ ਦੰਦ ਝੋਟੀ ਦੇ ਵਿੱਚ ਚਵਾਈ ਹੋਈ।
ਉਹ ਉਹ ਬਲੀ ਬੁੱਲ ਦੀ ਸੀਗੀ
ਬਲੀ ਦੀ ਸੀ
ਹਾਂ ਵੀਰੇ, ਬੜੀ ਬੁੱਲ ਦੀ।
ਦੋ।
ਬਕਾਇਦਾ, ਸਾਰਿਆਂ ਨੂੰ ਪਤਾ।
ਹਾਂ ਹਾਂ ਹਾਂ, ਘਰੇ ਵੀ ਸ਼ਾਇਦ ਕਟਹਿਰੀ ਵਾਲੇ ਤੇ ਚਵਾਈ ਹੋਈ ਆ ਉਹਦੀ, ਤੇ
ਉਹਦੀ ਘਰੇ ਵੀ ਚਵਾਈ ਹੋਈ ਵੀ ਸੀ, ਉੱਥੇ ਅਲੱਗ ਚਵਾਈ ਹੋਈ ਹੈ।
ਠੀਕ ਹੈ, ਠੀਕ ਹੈ।
ਬਾਕੀ ਮੇਲੇ ਤੇ ਵੀ ਹੋਈ। ਹਾਂ
ਮਤਲਬ ਵੀ ਪ੍ਰੋਜਨੀ ਟੈਸਟ ਵੀ ਹੋ ਗਿਆ, ਮਾਂ ਬਾਪ ਤਾਂ ਚਲੋ ਚੰਗਾ ਹੈਗਾ, ਪਰ ਮੈਂ ਇਹ ਕਹਿਣਾ ਵੀ ਮਾਂ ਪਿਓ ਵਾਰੀ ਨਾ ਜਾਈਏ, ਝੋਟੀਆਂ ਬਹੁਤ ਟੌਪ ਦੀਆਂ ਆਈਆਂ ਸੀ।
ਹਾਂ ਜੀ ਹਾਂ ਹਾਂ। ਬਾਕੀ ਵੀਰੇ ਸੀਲ ਵੱਡੀ ਗੱਲ ਤਾਂ ਉਹ ਹਨਾ, ਕਈ ਵਾਰ ਬੰਦਾ ਤਕੜਾ ਬਹੁਤ ਹੁੰਦਾ ਨਾ ਤੇ ਸੁਭਾਅ ਨਹੀਂ ਉਹਦਾ ਸਹੀ ਹੁੰਦਾ, ਤੇ ਇਹ ਕਰਮਾਂ ਵਾਲੇ ਦਾ ਸਾਰੇ ਚਾਰੇ ਖੂੰਜੇ ਪੂਰੇ ਆ ਬਲੀ ਦੇ।
ਹਾਂ ਸਹੀ ਹੈ, ਸਹੀ ਹੈ, ਸਹੀ ਹੈ, ਜਿਵੇਂ ਦੇਖਣ 'ਚ ਬੰਦਾ ਸੋਹਣਾ ਲੱਗਦਾ, ਜਦੋਂ ਬੋਲਦਾ ਅਗਲਾ ਜਿਵੇਂ ਖੇਡਣੇ ਖਿਲਾਰ ਦਿੰਦਾ ਨਾ, ਅਗਲਾ ਕਹਿੰਦਾ ਯਾਰ ਇਹ ਤੋਂ ਦੂਰ।
ਹਾਂ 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 ਹਾਂ, ਚੱਕਰ ਇਹ ਆ ਵੀ ਦੁੱਧ ਲੰਮਾ ਸਮਾਂ, ਮੰਨ ਲਓ ਜਿੰਨੀਆਂ ਝੋਟੀਆਂ ਇਹਦੀਆਂ ਆਈਆਂ।
ਮੇਨ ਮੇਨ ਗੱਲ ਬਈ ਅਸਲ ਦੇ ਵਿੱਚ ਆਪਾਂ ਜੇ ਡੇਅਰੀ ਪਰਪਸ ਦੀ ਗੱਲ ਕਰੀਏ, ਜੇ ਹੁਣ ਮੇਲੇ ਹੋਣ ਲੱਗ ਗਏ ਜਾਂ ਸਿਸਟਮ ਨਾ, ਡੇਅਰੀ ਦੇ ਵਿੱਚ ਮੈਂਸ ਉਹੀ ਕਾਮਯਾਬ ਹੈ ਜਾਂ ਬਾਕੀ ਤੁਹਾਡੇ ਤਜਰਬੇ ਵੱਡੇ ਹੈਗੇ ਵੀ ਜਿਹੜੀ ਲੰਮਾ ਟਾਈਮ ਦੁੱਧ ਦਿੰਦੀ ਆ ਬਈ, ਕਿਉਂਕਿ ਜੇ ਉਹਨੇ ਵੀਹ ਕਿਲੋ ਦੁੱਧ ਵੀ ਦੇਤਾ ਤੇ ਤਿੰਨ ਮਹੀਨੇ ਬਾਅਦ ਉਹਨੇ ਲੱਤਾਂ ਮਾਰਨ ਲੱਗ ਗਿਆ ਤਾਂ ਵੀਹ ਉਹਦਾ ਕਿਸੇ ਕੰਮ ਦਾ ਨਹੀਂ ਹੈਗਾ ਬਈ।
ਹਾਂਜੀ ਹਾਂਜੀ ਹਾਂ ਵੀਰੇ, ਹਾਂ ਇਹ ਤਾਂ ਇਹ ਤਾਂ ਇਹ ਤਾਂ ਪਹਿਲਾਂ ਵੀਰੇ। ਹੁਣ ਮੰਨ ਲਓ ਜਿਹੜੇ ਗਾਈਆਂ ਵਾਂਗੂ ਜਿਹੜੀਆਂ ਇਹਦੀਆਂ ਕੱਟੀਆਂ ਉਹ ਡਰਾਈ ਕਰਨੀਆਂ ਪੈਂਦੀਆਂ।
ਠੀਕ ਹੈ, ਵੀ ਉਹ ਮੱਝਾਂ ਦੇ ਵੀ ਆਪਾਂ ਲਾ ਸਕਦੇ ਹਾਂ, ਜਿਹੜੀਆਂ ਮੱਝਾਂ ਆਪਾਂ ਵੀ ਰੱਖੀਆਂ ਤਾਂ ਹੈਗੀਆਂ ਜ਼ਿਆਦਾ ਦੁੱਧ ਵਾਲੀਆਂ, ਪਰ ਉਹ ਲੰਮਾ ਟਾਈਮ ਨਹੀਂ ਦਿੰਦੀਆਂ, ਉਹਨਾਂ ਤੇ ਆਪਾਂ ਲਾ ਸਕਦੇ ਹੈਗੇ, ਉਹਦੇ ਵਿੱਚ ਇਹ ਗੁਣ ਆਉਣਗੇ।
ਹਾਂ ਹਾਂ ਵੀਰੇ, ਹਾਂ
ਬਾਕੀ ਬਈ ਬਲੀ ਮੈਂ ਇੱਕ ਦੋ ਮੇਲਿਆਂ ਤੇ ਵੀ ਦੇਖੇਗਾ, ਉਹ ਬਲੀ ਆਪ ਦੇ ਵਿੱਚ ਵੀ ਉਹਦੇ ਵਿੱਚ ਠੰਡਾਪਣ ਬਹੁਤ ਆ ਬਈ, ਜਿਵੇਂ ਝੋਟੇ ਹੁੰਦੇ ਆ।
ਹਾਂ ਵੀਰੇ, ਆਪਾਂ ਕਿਤੇ ਦਿਨੇ ਬੰਨਿਆ ਨਹੀਂ ਸੀ, ਜਿੰਨੇ ਮੇਲੇ ਕਰਮ ਵਾਲੇ ਨੇ ਲਾਏ ਆ ਆਪਾਂ ਮੰਨ ਲਓ ਉੱਨੀ ਤੋਂ ਬਾਅਦ ਨਹੀਂ ਲੈ ਕੇ ਗਏ ਉਹਨੂੰ ਕਰਮ ਵਾਲੇ ਨੂੰ, ਤੇ ਪਹਿਲਾਂ ਸਾਰੇ ਮੇਲਿਆਂ 'ਚ ਗਿਆ ਕਰਮ ਵਾਲਾ, ਤੇ ਦੋ ਹਜ਼ਾਰ ਸਤਾਰਾਂ 'ਚ ਚੈਂਪੀਅਨ ਵੀ ਬਣਿਆ ਪਟਿਆਲੇ।
ਹਾਂ ਠੀਕ ਹੈ, ਠੀਕ ਹੈ,
ਤੇ ਪਰ ਆਪਾਂ ਦਿਨੇ ਕਿਤੇ ਬੰਨਿਆ ਨਹੀਂ ਸੀ, ਰਾਤ ਨੂੰ ਕੱਲਾ ਬਸ ਰੱਸੇ ਪਾਉਂਦੇ ਸੀ ਨਾਰਮਲ, ਤੇ ਦਿਨੇ ਉਹ ਖੁੱਲ੍ਹਾ ਹੀ ਹੁੰਦਾ ਸੀ ਮੇਲੇ ਦੇ ਵਿੱਚ।
ਹਾਂ ਠੀਕ ਹੈ।
ਹਾਂ, ਕੋਈ ਮੱਝ ਲੰਘੀ ਜਾਵੇ, ਕੋਈ ਝੋਟਾ ਲੰਘੀ ਜਾਵੇ, ਉਹਨੂੰ ਕੋਈ ਪਰਵਾਹ ਨਹੀਂ ਸੀ।
ਨਹੀਂ ਸੁਭਾਅ ਬਹੁਤ ਸੀਲ ਆ ਬਈ, ਮੈਂ ਦੇਖਿਆ ਜਿਹੜੇ ਹਿਸਾਬ ਨਾਲ ਵੀ ਲੋਕ ਐ ਬੰਦੇ ਟੱਪੀ ਜਾਂਦੇ ਨਾ, ਨਹੀਂ ਐਕਟਿਵ ਐ ਹੋ ਜਾਂਦਾ ਵੀ ਹਾਂ ਜ਼ਿਆਦਾ ਅਗਰੈਸਿਵ ਹੋ ਜਾਂਦਾ।
ਹਾਂ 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 ਨਾ ਨਾ ਜਮਾ ਹੀ ਨਹੀਂ ਵੀਰੇ, ਉਹ ਤਾਂ ਕਰਮ ਵਾਲੇ ਦੇ ਗਰਮੈਸ਼ ਤਾਂ ਉਹਨੇ ਵਿਖਾਈ ਨਹੀਂ ਯਾਰ, ਸੀਮਨ ਦਿੰਦੇ ਨੇ ਨਹੀਂ ਵੀ ਗਰਮੈਸ਼ ਵਿਖਾਈ।
ਹਾਂ ਨਹੀਂ ਨਹੀਂ ਬਈ ਕੱਟੀਆਂ 'ਚ ਵੀ ਉਹ ਚੀਜ਼ ਆਊਗੀ ਨਾ, ਦੁੱਧ ਲੰਮਾ ਟਾਈਮ ਦੇਣਗੀਆਂ।
ਹਾਂ ਬਾਕੀ ਵੀਰੇ ਵੇਖੋ ਹੁਣ ਸਤਾਰਾਂ ਸਾਲ ਦਾ ਹੋ ਗਿਆ ਤੇ ਸੀਮਨ ਹਜੇ ਵੀ ਉਹਦੀ ਨਾ ਜਿਵੇਂ ਜੰਗ ਝੋਟੇ ਨਹੀਂ ਉਵੇਂ ਕੁਆਲਿਟੀ ਆਉਂਦੀ।
ਠੀਕ ਹੈ, ਹੂੰ ਠੀਕ।
ਹਾਂ, ਇਹ ਸਾਨੂੰ ਮਾਣ ਹੈ ਵੀ ਉਹਦਾ ਸੀਮਨ ਉਵੇਂ ਹੀ ਕਰਮ ਵਾਲਾ ਜਿਵੇਂ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਦਿੰਦਾ ਸੀ, ਉਵੇਂ ਹੀ ਸੀਮਨ ਹੁਣ ਦਿੰਦਾ।
ਬਾਕੀ ਹਰਿਆਣੇ ਤਾਂ ਮੇਰੇ ਖਿਆਲ 'ਚ ਵੀ ਕਿਸੇ ਸਪਲਾਇਰ ਕੋਲ ਵੀ ਸ਼ਾਇਦ ਹੀ ਮਿਲੇ, ਬਾਕੀ ਪੰਜਾਬ 'ਚ ਮੇਰੇ ਖਿਆਲ 'ਚ ਤੁਸੀਂ ਘਰੋਂ ਹੀ ਜ਼ਿਆਦਾ ਦਿੰਦੇ ਹੋ।
ਨਹੀਂ ਨਹੀਂ ਵੀਰੇ, ਇੱਧਰ ਨਹੀਂ ਆਪਾਂ ਸੀਮਨ ਆਇਆ, ਇੱਧਰ ਨਹੀਂ ਆਇਆ। ਹਾਂ ਪੰਜਾਬ 'ਚ ਕਰੀਬ ਨਹੀਂ ਜ਼ਿਆਦਾ ਆਪਣਾ ਮੁੰਡਾ ਇੱਕ ਰਾਜਾ, ਇੱਕ ਅਮਨਪ੍ਰੀਤ ਆ ਮੁੰਡਾ ਖਾਲਸਾ।
ਠੀਕ ਹੈ, ਖਾਲਸਾ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਵੀ ਆਪਦੇ ਦਾਇਰੇ 'ਚ ਹੀ ਰੱਖਦੇ ਹੋ ਵੀ, ਹਾਂ ਵੀ ਡੁਪਲੀਕੇਸੀ ਨਹੀਂ ਨਹੀਂ ਬਈ ਹਜੇ ਤੱਕ ਨਾਮ ਵੀ ਮੇਰੇ ਖਿਆਲ 'ਚ ਵੀ ਤਾਂ ਹੀ ਉਹਦਾ ਚੱਲੀ ਜਾਂਦਾ ਸਿਸਟਮ, ਕਿਉਂਕਿ ਆਪਦੇ ਦਾਇਰੇ 'ਚ ਰਹਿ ਕੇ ਸੀਮਨ ਵੇਚਾਂਗੇ, ਘੱਟ ਵੇਚਾਂਗੇ।
ਹਾਂ ਹਾਂ, ਯਾਨੀ ਜਿਹੜੇ ਉਹ ਵਧੀਆ ਬੰਦੇ ਆਪਾਂ ਸੀਮਨ ਹਾਂ ਉਹਨਾਂ ਨੂੰ ਦਿੱਤਾ ਵੀਰੇ, ਇਹ ਨਹੀਂ ਗੱਲ ਵੀ ਆ ਕੋਈ ਡੁਪਲੀਕੇਸੀ ਹੋ ਜਾਏ ਹਨਾ। ਹਾਂ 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 ਹਾਂ
ਬਾਕੀ ਮੈਨੂੰ ਪਤਾ ਹੀ ਆ ਬਈ ਤੁਹਾਡਾ ਹਨਾ, ਬਾਕੀ ਜਾਣਦੇ ਸੁਭਾਅ ਵੀ ਸੀਮਨ ਦਾ ਲਾਲਚ ਕੋਈ ਨਹੀਂ ਵੇਚਣ ਦਾ।
ਹਾਂ ਬਾਕੀ ਹਾਂ ਉਵੇਂ ਨਹੀਂ ਕੋਈ ਆਪਾਂ ਨੂੰ ਵੀ ਸੀਮਨ ਦਾ ਲਾਲਚ ਆ ਵੀ ਆਪਾਂ। ਹਾਂ ਹਾਂ, ਆਪਾਂ ਹੁਣ ਵੀ ਸੀਮਨ ਜਿਹੜਾ ਲੋਕ ਕਹਿੰਦੇ ਆ ਵੀ ਯਾਰ ਤੁਸੀਂ ਜ਼ਰੂਰ ਦੱਸੋ ਵੀ ਚਲੋ ਯਾਰ ਕਿਸੇ ਦਾ ਫਾਇਦਾ ਹੋਊਗਾ। ਹਾਂ ਹਾਂ ਹਾਂ
ਬਿਲਕੁਲ ਬਿਲਕੁਲ ਬਾਈ, ਨਹੀਂ ਚੰਗੀ ਗੱਲ ਹੈ, ਚੰਗੀ ਚੀਜ਼ ਹੈ ਨਾ ਜਦੋਂ ਉਹ ਜੇ ਆਪਾਂ ਵੀ ਬੀਜਾਂਗੇ ਹਨਾ। ਬਾਕੀ ਜੋਗਰਾਜ ਦੀਆਂ ਝੋਟੀਆਂ ਹੀ ਬਾਈ ਬਹੁਤ ਟੌਪ ਦੀਆਂ ਆਈਆਂ ਸੀਗੀਆਂ, ਇਹ ਤਾਂ ਫਿਰ ਗਾਹਾਂ ਅੱਗੇ ਜਨਰੇਸ਼ਨ ਅੱਗੇ ਆ ਗਈ।
ਹਾਂ ਸਹੀ ਗੱਲ ਆ, ਬਹੁਤ ਚੰਗੀਆਂ ਆਈਆਂ ਵੀਰੇ, ਚੰਗੀਆਂ ਆਈਆਂ, ਸਹੀ। ਹਾਂ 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 ਅੱਗੇ ਅੱਗੇ ਸਹੀ।
ਤੇ ਅੱਗੇ ਵੀ ਮੈਂ ਤੁਹਾਨੂੰ ਜਿਵੇਂ ਆਪਣੀ ਗੱਲ ਹੋਈ ਸੀ ਪਹਿਲਾਂ ਵੀ ਇਹਦੀ ਇੱਕ ਜਨਰੇਸ਼ਨ ਆਪਾਂ ਹੋਰ ਲਈਏ ਹਨਾ, ਚੰਗੀ ਮੱਝ ਤੋਂ ਇੱਕ ਕੱਟਾ ਤਿਆਰ ਕਰੀਏ।
ਹਾਂ ਵੀਰੇ, ਹਾਂ ਵੀਰੇ, ਬਸ ਚਲੋ ਗੱਲ ਆ ਵੀ ਮਈਆਂ ਦੋ ਚੰਗੀਆਂ, ਹੁਣ ਵੇਖੋ ਕਰਮ ਵਾਲੀਆਂ ਕੀ ਦਿੰਦੀਆਂ।
ਹਾਂ
ਇੱਕ ਦਾ ਅਠਾਈ ਕਿਲੋ ਦਾ ਰਿਕਾਰਡ ਹੈ, ਇੱਕ ਦਾ ਚੌਵੀ ਪੱਚੀ ਕਿਲੋ ਦਾ ਰਿਕਾਰਡ।
ਠੀਕ ਹੈ, ਤੇ ਬਹੁਤ ਬਈ ਵਧੀਆ ਲੱਗਿਆ। ਬਾਕੀ ਬਾਈ ਦਾ ਬਾਈਆਂ ਦਾ ਸੁਭਾਅ ਬਹੁਤ ਵਧੀਆ ਹਨਾ, ਚੰਗੇ ਪਸ਼ੂ ਰੱਖਦੇ ਆ ਘਰੇ ਇਹ, ਵਧੀਆ ਖੁੱਲਾ ਕੰਮ ਹੈ, ਨਹੀਂ ਹੈਗਾ ਵੀ ਇੱਕ ਬੰਦੇ ਦਾ ਹੁੰਦਾ ਵੀ ਸੀਮਨ ਤੇ ਹੀ ਕੰਮ ਹੈਗਾ, ਉਹ ਸਿਸਟਮ ਨਹੀਂ। ਸੀਮਨ ਦਾ ਬਾਈ ਇੱਕ ਤਰ੍ਹਾਂ ਦਾ ਵੀ ਫਾਇਦਾ ਹੀ ਕਰਦੇ ਆ ਲੋਕਾਂ ਦਾ ਹਨਾ, ਵੀ ਚਲੋ ਇੱਕ ਵਾਰੀ ਸੀਮਨ ਜਿਹੜੇ ਭਰਾਵਾਂ ਨੇ ਨਹੀਂ ਵਰਤਿਆ ਜਾਂ ਸਰਚ ਕਰਕੇ ਵੇਖੋ ਯਾਰ, ਮੈਂ ਤਾਂ ਇਹ ਕਹਿਣਾ ਆਪਦੇ ਪਾਸਿਓਂ ਵੀ ਪ੍ਰੋਜਨੀ ਟੈਸਟਡ ਬੁੱਲਾਂ ਦਾ ਜਿਹੜਾ ਸੀਮਨ ਵਰਤੋ। ਤੁਹਾਨੂੰ ਜਿਹੜਾ ਐ ਲੱਗਦਾ ਵੀ ਇਹਦੀਆਂ ਕੱਟੀਆਂ, ਤੁਸੀਂ ਸਰਚ ਕਰੋ, ਜਿਹਦੀਆਂ ਕੱਟੀਆਂ ਤੁਸੀਂ ਵੀਹ ਜਾਂ ਪੱਚੀ ਕੱਟੀਆਂ ਵੇਖੋਗੇ ਤੁਹਾਨੂੰ ਚੰਗੀਆਂ ਲੱਗਦੀਆਂ, ਤਾਂ ਉਹਦਾ ਮੰਨ ਕੇ ਚਲੋ ਮਾਂ ਦਾ ਰਿਕਾਰਡ ਵੀ ਹੁੰਦਾ ਹੈਗਾ, ਪਿਓ ਦਾ ਰਿਕਾਰਡ ਵੀ ਹੁੰਦਾ। ਕਈ ਵਾਰੀ ਝੋਟੀਆਂ ਬਈ ਨਹੀਂ ਦੁੱਧ ਤੇ ਆਉਂਦੀਆਂ ਹਨਾ, ਉੱਥੇ ਕਿਤੇ ਨਾ ਕਿਤੇ ਉੱਥੇ ਬਈ ਕਿਤੇ ਨਾ ਕਿਤੇ ਡੁਪਲੀਕੇਸੀ ਵੀ ਆ ਜਾਂਦੀ ਬਾਈ।
ਸਹੀ ਗੱਲ ਹੈ ਵੀਰੇ, ਚਲੋ ਕੁਦਰਤ ਦੇ ਵੱਸ ਹੈ ਯਾਰ ਇਹ ਤਾਂ। ਆ ਜਾਂਦੀ ਹੈ ਵੀਰੇ, ਸਹੀ ਗੱਲ।
ਤੁਸੀਂ ਕੰਟਰੋਲ ਰੱਖਿਆ, ਉਹਦੇ ਹੱਥੀਂ ਸੀਮਨ ਦਿੱਤਾ ਹਨਾ, ਉਹਦਾ ਕਰਕੇ ਮੈਂ ਇਹ ਮੰਨਦਾ ਵੀ ਹੋ ਸਕਦਾ ਤੁਹਾਨੂੰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ ਹੋਵੇ, ਕਿਉਂਕਿ ਜੇ ਕਿਸੇ ਗਲਤ ਬੰਦੇ ਵਿੱਚ ਬਾਈ, ਹੁਣ ਇਹੋ ਜਿਹੇ ਬੰਦੇ ਆ ਜਿਹੜੇ ਕੇਰਾਂ ਵੀਹ ਸੀਮਨ ਲੈ ਲੈਂਦੇ ਆ ਕਿਸੇ ਬੁੱਲਾਂ ਦੇ, ਉਹਦੇ ਬਾਅਦ ਸੀਮਨ ਹੀ ਨਹੀਂ ਮੁੱਕਦਾ ਉਹਨਾਂ ਕੋਲੇ, ਹੈਂ, ਉਹ ਉਹ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਨਿਕਲੀ ਜਾਂਦਾ, ਕੀ ਗੱਲਬਾਤ ਬਣੀ ਜਾਂਦੀ ਹੈ ਨਾ ਜਿਹੜਾ।
ਹਾਂ ਹਾਂ ਹਾਂਜੀ ਹਾਂਜੀ ਵੀਰੇ, ਹਾਂਜੀ ਹਾਂ, ਸਹੀ ਗੱਲ ਆ, ਸਹੀ ਗੱਲ ਆ। ਸਪਲਾਈ ਵਾਲਿਆਂ ਕੋਲੇ ਕਿੱਥੋਂ ਨਿਕਲੀ ਜਾਂਦਾ, ਸਹੀ ਗੱਲ ਹੈ। ਨਹੀਂ ਵੀਰੇ, ਆਪਣੇ ਨਾਲ ਵੇਖੋ ਜਿੰਨਾਂ ਨਾਲ ਆਪਾਂ ਸੀਮਨ ਦਿੱਤਾ, ਜਮਾ ਭਰਾ ਵਾਲੀ ਗੱਲ ਆ। ਰਾਜੇ ਨਾਲ ਤੇ ਬਾਈ ਅਮਨਪ੍ਰੀਤ ਮੁੰਡਾ ਜਿਹੜਾ ਖਾਲਸਾ, ਬਹੁਤ ਵਧੀਆ ਬੰਦਾ ਯਾਰ।
ਹਾਂ ਸਹੀ ਹੈ। ਉਹ ਕਿਤੇ ਨਾ ਕਿਤੇ ਬਈ ਬੁੱਲ ਨੂੰ ਤੇ ਬੁੱਲ ਦੇ ਮਾਲਕ ਨੂੰ ਕਿਤੇ ਨਾ ਕਿਤੇ ਢਾਹ ਲੱਗਦੀ ਆ ਉਸ ਚੀਜ਼ ਦੀ, ਠੀਕ ਹੈ, ਤੇ ਉਹ ਰਿਜ਼ਲਟ ਜਿਹੜੇ ਮਾੜੇ ਆਉਂਦੇ ਆ।
ਹਾਂ ਵੀਰੇ, ਹਾਂ
ਪਰ ਆਪਾਂ ਵੀ ਇੱਕ ਚੀਜ਼ ਹੋਰ ਕਹਿ ਰੱਖੀ ਹੈ ਵੀ ਜਿਹੜਾ ਕੋਈ ਵੀ ਬੰਦਾ ਆਪਣੇ ਕੰਟੇਨਰ ਦੇ ਵਿੱਚੋਂ ਆ ਕੇ ਡੁਪਲੀਕੇਟ ਸੀਮਨ ਕੱਢ ਦੂ ਕਿਸੇ ਵੀ ਬੁੱਲ ਦਾ, ਚਾਹੇ ਐਚ ਐਲ ਡੀ ਦਾ ਜਾਂ ਜੋ ਵੀ ਜੋ ਮਰਜ਼ੀ ਬੁੱਲ ਦਾ, ਆਪਾਂ ਦਸ ਹਜ਼ਾਰ ਰੁਪਏ ਇਨਾਮ ਦੇਵਾਂਗੇ ਬਾਈ ਬੰਦੇ ਨੂੰ।
ਹਾਂ ਠੀਕ ਠੀਕ ਹੈ ਵੀਰੇ।
ਤੇ ਇਹ ਇਹਦੇ ਨਾਲ ਵੀ ਮੈਨੂੰ ਵੀ ਇਹ ਸੀਗਾ ਵੀ ਆਪਣੇ ਜਿਹੜੇ ਏਰੀਏ ਦੇ ਵਿੱਚ ਆਪਾਂ ਨਸਲ ਸੁਧਾਰ ਕਰੀਏ, ਚਲੋ ਚੰਗੇ ਬੁੱਲਾਂ ਦਾ ਏ ਆਈ ਸਿਸਟਮ ਜਿਹੜਾ ਵਧੀਆ ਸੀਮਨ ਵਾਲਾ ਸਿਸਟਮ ਜਿਹੜਾ ਚੱਲਿਆ ਨਾ, ਇਹ ਬਹੁਤ ਵਧੀਆ ਬਾਈ।
ਹਾਂ ਸਹੀ, ਹਾਂ ਵੀਰੇ, ਵਧੀਆ ਹੋ ਗਿਆ ਵੀਰੇ। ਹਾਂ ਹਾਂ
ਇਹਦੇ ਨਾਲ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਪਸ਼ੂਆਂ 'ਚ।
ਹਾਂ ਸਹੀ ਗੱਲ,
ਜਿਹੜਾ ਡਾਇਰੈਕਟ ਕ੍ਰਾਸਿੰਗ ਤੇ ਆ ਉਹ ਥੋੜ੍ਹੀਆਂ ਬਿਮਾਰੀਆਂ ਜ਼ਿਆਦਾ ਲੱਗਦੀਆਂ ਹੁੰਦੀਆਂ ਸੀਗੀਆਂ।
ਜ਼ਿਆਦਾ ਲੱਗਦਾ, ਸਹੀ ਗੱਲ।
ਤੇ ਬਾਕੀ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ, ਧੰਨਵਾਦ ਬਾਈ ਸਾਰਿਆਂ ਦਾ ਤੇ ਸਤਿ ਸ਼੍ਰੀ ਅਕਾਲ।